ਲਓ ਜੀ, ਨਿਊਜ਼ ਅਪਡੇਟ ਵੱਲੋਂ ਅੱਜ ਬਹੁਤ ਹੀ ਵਧੀਆ ਨਵੇਕਲੀ ਸਟੋਰੀ ਤੇ ਲੈ ਕੇ ਆਇਆ ਮੈਂ, ਜਿੱਥੇ ਖੇਤੀਬਾੜੀ ਦਫ਼ਤਰ ਖਮਾਣੋ ਅ, ਦੇ ਵਿੱਚ ਅ, ਅੱਜ ਲੰਚ ਬ੍ਰੇਕ ਦੇ ਉੱਤੇ ਅ, ਜਿਹੜਾ ਇੱਕ ਘੰਟੇ ਦੀ ਛੁੱਟੀ ਹੁੰਦੀ ਆ, ਅ, ਉਹਦੇ ਉਸ ਸਮੇਂ ਦੇ ਵਿੱਚ ਇੱਕ ਲੜਕੀ ਆ ਖੁਸ਼ਪ੍ਰੀ ਅ, ਪ੍ਰੀਤ ਕੌਰ, ਜਿਹੜੀ ਅ, ਦੋ ਭੈਣਾਂ ਨੇ ਤੇ ਉਹਨਾਂ ਦਾ ਭਰਾ ਨਹੀਂ ਕੋਈ, ਤੇ ਅ, ਉਹਦੇ ਕਰਕੇ ਨਾ ਸਾਰਿਆਂ ਨੇ ਅ, ਮਤਲਬ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਇਸ ਖੁਸ਼ੀ ਦੇ ਜਨਮ ਦਿਨ ਤੇ ਅ, ਇਸ ਲੜਕੀ ਦੇ ਅ, ਜਨਮ ਦਿਨ ਤੇ ਉਹਦੀ ਖੁਸ਼ੀ ਦੇ ਵਿੱਚ ਹੋਰ ਵਾਧਾ ਕੀਤਾ, ਕਿਉਂਕਿ ਉਹ ਮਹਿਸੂਸ ਨਾ ਕਰੇ ਕਿ ਕੋ- ਕੋਈ ਮੇਰਾ ਭਰਾ ਨਹੀਂ ਹੈਗਾ। ਇਸ ਕਰਕੇ ਸਾਰੇ ਮੁਲਾਜ਼ਮ ਨੇ ਜਿਹੜੇ ਉਹਨਾਂ ਨੇ ਅ, ਸਮੂਹਕ ਤੌਰ ਤੇ ਇੱਕ ਫੈਸਲਾ ਕੀਤਾ ਵੀ ਇਸ ਲੜਕੀ ਨੂੰ ਹੋਰ ਹੱਲਾਸ਼ੇਰੀ ਦੇਣ ਲਈ, ਹੋਰ ਇਹ ਅੱਗੇ ਵਧੇ, ਦਿਨ ਰਾਤ ਚੌਗਣੀ ਤਰੱਕੀ ਕਰੇ, ਉਹਦੇ ਜਨਮ ਦਿਨ ਦੇ ਉੱਤੇ ਅ, ਬਕਾਇਦਾ ਕੇਕ ਲੈ ਕੇ ਆਂਦਾ ਤੇ ਕੇਕ ਕੱਟਣ ਲੱਗੇ ਨੇ। ਮੈਂ ਨੇੜੇ ਕਰਕੇ ਤਸਵੀਰਾਂ ਦਿਖਾ ਦਿਆਂ। ਇਹ ਕੇਕ ਆ ਤੇ ਉਹ ਲੜਕੀ ਵੀ ਦਿਖਾ ਦਿੰਦਾ, ਬਹੁਤ ਪਿਆਰੀ ਲੜਕੀ ਆ, ਅਗਾਂਹ ਵਧੂ ਲੜਕੀ ਆ। ਅ, ਦਮਨ ਝਾਂਜੀ ਉਹਨਾਂ ਦਾ ਆਸ਼ੀਰਵਾਦ ਆ, ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਆਪਣੇ ਤਹਿਸੀਲ ਦੇ, ਦਮਨ ਝਾਂਜੀ ਜੀ। ਉਹਨਾਂ ਦੇ ਨਾਲ ਕੰਗ ਸਾਹਿਬ, ਅ, ਸਬ ਇੰਸਪੈਕਟਰ ਅਮਰਜੀਤ ਸਿੰਘ ਬਾਗਬਾਨੀ ਤੋਂ, ਅ, ਦੂਜੇ ਭਰਾ ਇੱਕ ਹੋਰ ਖੜੇ ਨੇ। ਸਾਰੇ ਮੁਲਾਜ਼ਮ ਮੌਜੂਦ ਨੇ ਇਸ ਖੇਤੀਬਾੜੀ ਦਫ਼ਤਰ ਦੇ ਔਰ ਪੂਰਾ ਅ, ਵਧੀਆ ਮਾਹੌਲ ਸਿਰਜਿਆ, ਇੰਜੋਇਮੈਂਟ ਕਰ ਰਹੇ ਨੇ। ਅ, ਬੱਚੀ ਦੇ ਜਨਮ ਦਿਨ ਦੇ ਉੱਤੇ ਸਾਰਿਆਂ ਨੇ ਅ, ਮਤਲਬ ਫੈਸਲਾ ਕੀਤਾ ਵੀ ਆਪਾਂ ਇਹਨੂੰ ਹੋਰ ਹੱਲਾਸ਼ੇਰੀ ਦੇਣ ਲਈ, ਲੜਕੀਆਂ ਨੂੰ ਹੋਰ ਅ, ਉੱਤੇ ਚੁੱਕਣ ਲਈ ਮਤਲਬ ਅ, ਸਾਰੇ ਅ, ਸਮੂਹਕ ਤੌਰ ਤੇ, ਸਾਂਝੇ ਤੌਰ ਦੇ ਉੱਤੇ ਕੇਕ ਕੱਟਣ ਲੱਗੇ ਨੇ। ਕੇਕ ਕੱਟਣ ਦੀ ਰਸਮ ਅ, ਸ਼ੁਰੂ ਹੋਣ ਲੱਗੀ ਹੈ। ਲਓ ਜੀ ਝਾਂਜੀ ਸਾਹਿਬ, ਤੁਸੀਂ ਕੇਕ ਕੱਟ ਦਿਓ ਜੀ। ਇਹ ਲੜਕੀ ਖੁਸ਼ ਅ, ਪ੍ਰੀਤ ਕੌਰ, ਬੇਸ਼ੱਕ ਇਸ ਲੜਕੀ ਦਾ ਕੋਈ ਭਰਾ ਨਹੀਂ, ਪਰ ਫਿਰ ਵੀ ਮੁੰਡਿਆਂ ਵਾਂਗ ਦਮਨ ਝਾਂਜੀ ਉਹਨਾਂ ਦਾ ਆਸ਼ੀਰਵਾਦ ਹੈ ਇਹਨਾਂ ਦੇ ਨਾਲ, ਇਸ ਲੜਕੀ ਦੇ ਨਾਲ। ਦੇਖੋ, ਉਹਦੇ ਜਨਮ ਦਿਨ ਦੇ ਉੱਤੇ ਕੇਕ ਕੱਟਿਆ ਜਾ ਰਿਹਾ। ਹੈਪੀ ਬਰਥਡੇ ਟੂ ਕਹਿ ਦਿਓ ਜੀ ਸਾਰੇ। Happy birthday to you. Khushpreet Kaur ਅ, ਲੜਕੀ ਆ ਔਰ ਜਿਹਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਦਮਨ ਝਾਂਜੀ ਜੀ ਹੋਰਾਂ ਵੱਲੋਂ, ਅਮਰਜੀਤ ਸਿੰਘ ਜੀ ਔਰ ਹੋਰ ਮੁਲਾਜ਼ਮ ਸਾਹਿਬਾਨ। ਕੰਗ ਸਾਹਿਬ, ਤੁਸੀਂ ਵੀ ਕਰਾਓ ਜੀ ਬੇਟੀ ਦਾ ਅ, ਮੂੰਹ ਮਿੱਠਾ ਕਰਵਾ ਦਿਓ ਬੱਚੀ ਦਾ। ਤੇ ਬਹੁਤ ਖੁਸ਼ੀ ਦਾ ਮੌਕਾ, ਅਜਿਹੀਆਂ ਖੁਸ਼ੀਆਂ ਇੱਕ ਦੂਜੇ ਦੇ ਨਾਲ ਵੰਡ ਲੈਣੀਆਂ ਚਾਹੀਦੀਆਂ। ਜਦੋਂ ਕੋਈ ਘਰ ਦੇ ਵਿੱਚ ਖੁਸ਼ੀ ਆਉਂਦੀ ਆ ਤਾਂ ਅਜਿਹੀਆਂ ਖੁਸ਼ੀਆਂ ਦੇ ਵਿੱਚ ਜਦੋਂ ਤੁਸੀਂ ਕਿਸੇ ਦੇ ਨਾਲ ਖੁਸ਼ੀਆਂ ਵੰਡਦੇ ਹੋ ਤਾਂ ਉਹਨਾਂ 'ਚ ਹੋਰ ਵਾਧਾ ਹੋ ਜਾਂਦਾ। ਸੋ ਮੇਰੇ ਨਾਲ ਦਮਨ ਝਾਂਜੀ ਜੀ ਮੌਜੂਦ ਨੇ, ਉਹ ਵਧਾਈ ਦੇਣਗੇ ਇਸ ਲੜਕੀ ਨੂੰ ਅੱਜ।
ਹਾਂਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਅੱਜ ਇੱਕ ਸਾਡੀ ਸਟਾਫ ਮੈਂਬਰ ਹੈ ਜੋ ਹੁਣੀ ਸਾਡੇ ਅ, ਖੇਤੀਬਾੜੀ ਵਿਭਾਗ ਬਲਾਕ ਦਫ਼ਤਰ ਖਮਾਣੋ ਵਿਖੇ ਇਹਨਾਂ ਨੇ ਆਪਣੀ ਜੋਬ ਦੀ ਸ਼ੁਰੂਆਤ ਕੀਤੀ ਹੈ, ਆਪਣੇ ਕਰੀਅਰ ਨੂੰ ਆਰੰਭ ਕੀਤਾ ਹੈ। ਅਤੇ ਇਹ ਬੱਚੀ ਬਹੁਤ ਮਿਹਨਤ ਕਰਦੀ ਹੈਗੀ ਆ। ਇੱਥੇ ਸਾ ਮਤਲਬ ਇਹਨਾਂ ਨੂੰ ਹੁਣ ਸਾਰਾ ਬਲੋਕ ਦਾ ਜਿਹੜਾ ਕੰਮਕਾਰ ਹੈਗਾ ਨੋਰਮਲ ਕਿਸਾਨਾਂ ਨਾਲ, ਜਿਸ ਤਰ੍ਹਾਂ ਵੀ ਇਹ ਕਿਸਾਨ ਦੀ ਬੇਟੀ ਹੈਗੀ ਹੈ। ਸਾਡੇ ਕਿਸਾਨ ਅੰਦੋਲਨ ਦੇ ਵਿੱਚ ਅ, ਜਿਹੜੇ ਸਾਡੇ ਕਿਸਾਨ ਵੀਰ ਸ਼ਹੀਦ ਹੋਏ ਸੀ, ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹਨਾਂ ਦੇ ਜਿਹੜੇ ਕਿਸਾਨ ਸਾਡੇ ਸ਼ਹੀਦ ਹੋ ਗਏ ਸੀ, ਉਹਨਾਂ ਦੇ ਬੱਚੀ ਬੱਚਿਆਂ ਨੂੰ ਵੀ, ਅਤੇ ਇਹ ਬ- ਇਹ ਬੱਚੀ ਹੈਗੀ ਹੈ ਪਿੰਡ ਸੁਹਾਵੀ ਤੋਂ, ਅਤੇ ਇਹਨਾਂ ਨੂੰ ਵੀ ਉਹਨਾਂ ਨੇ ਸਰਕਾਰ ਨੇ।
ਇਵਜ਼ ਦੇ ਨੇ ਮਿਹਨਤ ਦੇ ਨਾਲ ਸਰਕਾਰ ਨੇ ਇਹਨਾਂ ਨੂੰ ਨੌਕਰੀ ਦਿੱਤੀ ਆ ਅਤੇ ਅਸੀਂ ਇਹਨਾਂ ਦੇ ਮਤਲਬ ਵਧੀਆ ਇਹਨਾਂ ਨੂੰ ਬ- ਇਹਨਾਂ ਦਾ ਅੱਜ ਬਰਥਡੇ ਹੈਗਾ ਅਤੇ ਸਾਰੇ ਸਟਾਫ ਨੇ ਤੈਅ ਕੀਤਾ ਕਿ ਬਰਥਡੇ ਇਹਨਾਂ ਦਾ ਅਸੀਂ ਜ਼ਰੂਰ ਇੱਥੇ ਇੱਕ ਛੋਟੀ ਜਿਹੀ ਕੇਕ ਕੱਟ ਕੇ ਇੱਕ ਇਹਨਾਂ ਨੂੰ ਸਵੀਟ ਜੈਸਚਰ ਦਈਏ, ਔਰ ਤਾਂ ਕਿ ਜਿਹੜੀਆਂ ਆਪਣੀਆਂ ਬੱਚੀਆਂ ਨੇ ਕੰਮ ਕਰ ਰਹੀਆਂ ਨੇ ਸਾਰੇ ਡਿਪਾਰਟਮੈਂਟਾਂ ਦੇ ਵਿੱਚ, ਉਹ ਸਾਰਿਆਂ ਨੂੰ ਇੱਕ ਹੁੰਗਾਰਾ ਮਿਲ ਸਕੇ ਕਿ ਇਹ ਬਰਾਬਰ ਕੰਮ ਕਰਦੀਆਂ ਨੇ ਸਾਰਿਆਂ ਦੇ ਨਾਲ। ਕਦੇ ਇਹਨਾਂ ਨੇ ਇਹ ਨਹੀਂ ਕਿਹਾ ਕਿ ਜੀ ਅੱਜ ਮੀਂਹ ਹੈ ਜੀ ਜਾਂ ਕੁਛ ਹੈ ਜੀ ਜਾਂ ਕੋਈ ਸਮੱਸਿਆ ਹੈ ਜੀ। ਸਾਰੇ ਸਟਾਫ ਸਾਡਾ ਉਰੇ ਬਹੁਤ ਵਧੀਆ ਕੰਮ ਕਰਦਾ ਹੈਗਾ। ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਗੁਰਨਾਮ ਸਿੰਘ ਜੀ ਦੀ ਅਗਵਾਈ ਹੇਠ ਸਾਡਾ ਬਲਾਕ ਬਹੁਤ ਵਧੀਆ ਕਿਸਾਨਾਂ ਦੀ ਸੇਵਾ ਦੇ ਵਿੱਚ ਲੱਗਿਆ ਹੈ ਅਤੇ ਮੈਂ ਇਹਨਾਂ ਦੇ ਵਧੀਆ ਜੀਵਨ ਦੇ ਜੋ ਅੱਗੇ ਆਉਣ ਵਾਲੇ ਕੈਰੀਅਰ ਦੀ ਇਹਨਾਂ ਨੂੰ ਇਹਨਾਂ ਨੂੰ ਜਿੱਥੇ ਇਹਨਾਂ ਨੂੰ ਅੱਜ ਦੀ ਮੁਬਾਰਕਬਾਦ ਵੀ ਦਿੰਦਾ ਅਤੇ ਸ਼ੁਭ ਕਾਮਨਾਵਾਂ ਦਿੰਦਾ ਕਿ ਇਹ ਅੱਗੇ ਵੀ ਤਰੱਕੀਆਂ ਕਰਦੇ ਰਹਿਣ ਅਤੇ ਆਪਣੇ ਜੀਵਨ ਦੇ ਵਿੱਚ ਹੋਰ ਤਰੱਕੀਆਂ ਮਾਣਨ। ਇਹਨਾਂ ਦੇ ਘਰਦਿਆਂ ਨੂੰ ਵੀ ਵਧਾਈ ਅਤੇ ਮੇਰੇ ਹੋਰ ਸਾਥੀ ਵੀ ਸ਼ੇਅਰ ਕਰਨਾ ਚਾਹਣਗੇ।
ਬਿਲਕੁਲ ਜੀ, ਮਤਲਬ ਲੜਕੀਆਂ ਕਿਸੇ ਖਿੱਤੇ 'ਚ ਵੀ ਅ, ਪਿੱਛੇ ਨਾ ਰਹਿ ਸਕਣ, ਇਸ ਕਰਕੇ ਦਮਨ ਝਾਂਜੀ ਜੀ ਨੇ ਉਪਰਾਲਾ ਕੀਤਾ ਵੀ ਇਸ ਲੜਕੀ ਦਾ ਜਨਮ ਦਿਨ ਆ ਜਿਹੜਾ ਅੱਜ ਅ, ਅ, ਉਹਦੇ ਤੇ ਕੇਕ ਕੱਟਿਆ ਜਾਵੇ ਔਰ ਇਤਿਹਾਸਕ ਬਣਾਤਾ ਇਹਦਾ ਜਨਮ ਦਿਨ ਆਪਾਂ ਨੇ ਇਸ ਲੜਕੀ ਦਾ, ਖੁਸ਼ਪ੍ਰੀਤ ਕੌਰ ਦਾ। ਬੇਟੇ, ਕੀ ਕਹੋਗੇ ਅੱਜ ਇਸ ਸ਼ੁਭ ਦਿਹਾੜੇ ਮੌਕੇ, ਵਧਾਈ ਦਿਓਗੇ ਕੀ?
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਜੀ, ਅ, ਸੋ ਇਹ ਇਹ ਇਹਦਾ ਫਾਦਰ ਆ ਜਿਹੜਾ ਦੱਸਿਆ ਝਾਂਜੀ ਜੀ ਨੇ ਵੀ ਅ, ਅੰਦੋਲਨ ਜਿਹੜਾ ਚੱਲਦਾ ਸੀ, ਕਿਸਾਨ ਅੰਦੋਲਨ, ਉਹਦੇ ਚ ਸ਼ਹੀਦ ਹੋ ਗਏ ਸੀ, ਜਿਹਦੇ ਇਵਜ਼ ਵਜੋਂ ਪੰਜਾਬ ਸਰਕਾਰ ਨੇ ਇਸ ਲੜਕੀ ਨੂੰ ਅ, ਇਸ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀ ਦਿੱਤੀ ਸੀ। ਸੋ ਸਾਰਿਆਂ ਦਾ ਧੰਨਵਾਦ ਜੀ। ਵੱਧ ਤੋਂ ਵੱਧ ਕਮੈਂਟ ਕਰਕੇ ਖੁਸ਼ਪ੍ਰੀਤ ਕੌਰ ਦਾ ਹੌਸਲਾ ਵਧਾਉਣਾ ਆਪਾਂ ਨੇ, ਤਾਂ ਜੋ ਇਹ ਹੋਰ ਇਸ ਫੀਲਡ ਦੇ ਵਿੱਚ ਤਰੱਕੀ ਕਰ ਸਕੇ। ਧੰਨਵਾਦ ਜੀ।